ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ, ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੇ ਸਵਾਣੀ ਅੱਜ ਚੜੀ ਆ ਚੁੱਲ੍ਹੇ ਚੌਂਕੇ ਤੇ ਕੱਢ ਰਹੀ ਆ ਪਕੌੜੇ, ਕਿਉਂਕਿ ਸਾਡੇ ਪਿੰਡ ਅੱਜ ਮੇਲਾ ਵਾ ਭਾਈ ਮਾਨ ਸਾਹਿਬ ਦੇ ਪਵਿੱਤਰ ਸਥਾਨਾਂ ਦੇ ਉੱਤੇ, ਤੇ ਮਹਿਮਾਨ ਆਏ ਸਾਡੇ, ਉਹਨਾਂ ਵਾਸਤੇ ਪਕੌੜੇ ਕੱਢ ਰਹੇ ਆ। ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਆ ਵੀ ਆਓ ਤੇ ਜਲਦੀ ਜਲਦੀ ਪਕੌੜੇ ਖਾਓ, ਗਰਮਾ ਗਰਮ ਹੈ।
ਆਜੋ ਬਲੌਗ ਬਣ ਲੱਗਾ। ਹਾਂ, ਛੇਤੀ ਛੇਤੀ ਪਕੌੜੇ ਤੇ ਨਾਲ ਪੂੜੀਆਂ ਵੀ ਬਣਨ ਲੱਗੀਆਂ ਵਾ।
ਹਾਂ, ਪੂੜੀਆਂ ਵੀ ਨਾਲ ਤਿਆਰ ਹੋਣ ਲੱਗੀਆਂ।
ਆਲੂ ਚਿਪਸ ਵੀ ਬਣਨ ਲੱਗੇ ਆ।
ਹਾਂ, ਆਲੂ ਚਿਪਸ ਵੀ। ਅੱਛਾ।
ਬਾਕੀ ਜੇ ਹੋਰ ਵੀ ਕਿਸੇ ਭੈਣ ਭਰਾ ਦੀ ਕੋਈ ਡਿਮਾਂਡ ਆ ਤਾਂ ਉਹ ਵੀ ਦੱਸ ਦਿਓ ਹਨਾ, ਉਹ ਵੀ ਤਿਆਰ ਕਰ ਲਾਂਗੇ ਉਸੇ ਵੇਲੇ ਹੀ।
ਆਹ ਜੋ ਆਹ ਜਿਹੜੀ ਡਿਮਾਂਡ ਆ ਉਹ ਵੀ ਦੱਸ ਦਿਓ।
ਆਹੋ ਕੇ
ਇਹ ਆ ਕਿ ਉਦੋਂ ਜਦੋਂ ਨੂੰ ਬਲੌਗ ਉਹਨਾਂ ਨੇ ਵੇਖਣਾ, ਉਦੋਂ ਨੂੰ ਤੇ ਤੇਲ ਠੰਡਾ ਹੋ ਜਾਣਾ।
ਨਹੀਂ, ਤੇਲ ਤੇ ਕੜਾਹੀ 'ਚ ਹੀ ਰਹਿਣ ਦੇਣਾ ਵਾ ਨਾ, ਬਸ ਉਸੇ ਵੇਲੇ ਇਦਾਂ ਹੀ ਮਿੰਟੋ ਮਿੰਟੀ ਹਲਵਾਈ ਵਾਲਾ ਕੰਮ ਕਰਕੇ ਤੇ ਚੱਲ
ਅੱਛਾ, ਠੀਕ ਆ, ਬਹੁਤ ਵਧੀਆ।
ਗੱਲਾਂ ਬਾਤਾਂ ਕਰਦੇ ਆ ਪਾਣੀ ਧਾਣੀ ਪੀਂਦਿਆਂ ਨੂੰ।
ਬਾਕੀ ਇਹ ਆ ਵੀ ਪਕੌੜੇ ਖਾ ਕੇ ਤਿਆਰ ਹੋ ਗਏ ਤੇ ਫਿਰ ਤੁਹਾਨੂੰ ਮੇਲਾ ਵੀ ਵਿਖਾਲਦੇ ਆ ਬਾਬੇ ਮਾਈ ਦਾ ਅੱਜ, ਤੇ ਉੱਥੇ ਦਾ ਰੌਣਕ ਮੇਲਾ ਵੀ ਤੁਹਾਨੂੰ ਵਿਖਾਵਾਂਗੇ। ਠੀਕ ਆ ਨਾ?
ਹੂੰ।
ਠੀਕ ਆ
ਬੀਬੀ ਨਨਾਣ ਜੀ ਆਏ ਸਾਡੇ, ਪ੍ਰਤਾਪ ਸਿੰਘ ਦੇ ਭੈਣ ਜੀ, ਮੇਰੀ ਪੇਕਿਆਂ ਤੋਂ ਭਾਬੀ ਆਈ, ਭਤੀਜਾ ਆਇਆ ਵਾ, ਤੇ ਵੱਡੀ ਨੂੰਹ ਰਾਣੀ ਦਾ ਭੈਣ ਭਣਵਈ ਆਪਣੇ ਵਾਂ ਆਏ ਆ।
ਨਾ? ਹਾਂ ਹਾਂ ਹਾਂਜੀ।
ਤੇ ਅਸੀਂ ਆਖਿਆ ਵੀ ਨਾਸ਼ਤਾ ਕਰੀਏ ਪਕੌੜਿਆਂ ਦਾ ਤੇ ਪੂੜੀਆਂ ਦਾ।
ਹਾਂ, ਤੇ ਲੰਗਰ ਉੱਥੋਂ ਜਾ ਕੇ ਛਕਾਂਗੇ।
ਤੇ ਨਹੀਂ, ਬੀਬੀ ਤੇ ਕਹਿਣ ਡਈ ਸੀ ਵੀ ਆਂਦੀ ਜਰਦਾ ਜੁਰਦਾ ਬਣਾਓ ਪ੍ਰਾਹੁਣਿਆਂ ਵਾਸਤੇ।
ਅੱਛਾ, ਜਰਦਾ।
ਆਹੋ, ਵੀ ਰੋਟੀ ਨਾਲ ਜਰਦਾ ਬਣਾਓ।
ਆਹੋ, ਦਹੀਂ ਹੈਗਾ ਵਾ, ਪਕੌੜੀਆਂ ਪਾ ਕੇ ਤੇ ਜਰਦਾ ਬਣਾ ਲਓ।
ਆਹੋ, ਤੇ ਪਕੌੜੇ ਪਕਾੜੇ ਪੂੜੀਆਂ ਖਾ ਲੈਣਗੇ ਤਾਂ ਆਪੇ ਰੋਟੀਆਂ ਥੋੜੀਆਂ ਖਾਣਗੇ।
ਪ੍ਰਾਹੁਣੇ ਨੇ ਕਹਿਣਾ ਵੀ ਸਾਨੂੰ ਇਦਾਂ ਗੱਲਾਂ ਕਰਦੇ ਆ।
ਕੀ ਪਤਾ ਕਹਿ ਹੀ ਦੇਣ ਵੀ ਨਹੀਂ ਨਹੀਂ, ਹੁਣ ਅਸੀਂ ਪਕੌੜੇ ਪੂੜੀਆਂ ਖਾ ਲਏ, ਤੁਸੀਂ ਰੋਟੀ ਰਹਿਣ ਹੀ ਦਿਓ, ਲੰਗਰੋਂ ਜਾ ਕੇ ਖਾਂਦੇ ਆ।
ਨਹੀਂ, ਕੋਈ ਨਹੀਂ, ਜੇ ਆਖਣਗੇ ਤੇ ਇੱਥੇ ਬਣਾ ਲਾਂਗੇ।
ਨਹੀਂ, ਉਹ ਤੇ ਅਸੀਂ ਬਣਾਉਣੀ ਆ, ਜੇ ਬਾਈ ਚਾਂਸ ਕਹਿਣਗੇ ਤੇ ਫਿਰ ਏਦਾਂ ਵੀ ਕਰ ਲਾਂਗੇ ਕਿ ਹੈ।
ਆਹੋ,
ਆਹੋ, ਬੀਬੀ ਨਨਾਣ ਦੇ ਕਰਾਓ ਦਰਸ਼ਨ ਇਧਰੋਂ।
ਉਹ ਕਰਾਓ ਬੀਬੀ ਦੇ ਤੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਮੇਲਾ ਵੇਖਣ ਆਏ ਆ।
ਹਾਂਜੀ, ਮੇਲਾ ਵੇਖਣ ਆਏ, ਸ਼ਾਮੀ ਆਏ, ਹੁਣ ਜਾਣਾ ਮੇਲਾ ਵੇਖਣ ਪਕੌੜੇ ਪਕਾੜੇ ਖਾ ਕੇ।
ਧੀ ਰਾਣੀ ਆਈ ਆ ਤੇ ਪ੍ਰਾਹੁਣੇ ਆਉਣ ਤੇ ਘਰ ਭਰਦਾ ਵਾ, ਫੇਰ ਮੇਲਾ ਚੰਗਾ ਲੱਗਦਾ ਵਾ, ਓਦਾਂ ਨਹੀਂ ਚੰਗਾ ਲੱਗਦਾ। ਜੇ ਕੋਈ ਆਵੇ ਜਾਵੇ ਭੈਣ ਭਰਾ ਤੇ ਫੇਰ ਹੀ ਸੱਦੀਦਾ ਵਾ।
ਹੁਣ ਭਾਬੀ ਜੀ ਕੀ ਲੈ ਕੇ ਦਿੰਦੇ ਮੇਲੇ ਚੋਂ?
ਵੇਖੋ, ਜੋ ਵੀ ਆਖੋਗੇ ਲੈ ਦੇਣਗੇ ਕਿ।
ਪਹਿਲਾਂ ਤੇ ਹੂਟੇ ਲਓ ਹਾਂ ਪੰਘੂੜਿਆਂ ਦੇ।
ਆਹੋ, ਝੂਟੇ ਲਓ,
ਪਕੌੜੇ ਖਾ ਕੇ ਜਾਂਦੇ ਆ।
ਜੋ ਮਰਜ਼ੀ ਕਰੋ।
ਪਹਿਲਾਂ ਲੰਗਰ ਖਾਓ ਜਾ ਕੇ, ਰੇੜੋ ਪਹਿਲਾਂ ਰੱਜ ਪੁੱਜ ਕੇ।
ਪਹਿਲਾਂ ਤਾਂ ਘਰੋਂ ਖਾ ਕੇ ਜਾਵਾਂਗੇ ਨਾ,
ਅੱਛਾ,
ਹੈਂ?
ਘਰੋਂ ਖਾ ਕੇ ਫੇਰ ਹੀ ਬਾਬੇ ਦੇ ਜਾਵਾਂਗੇ।
ਅੱਛਾ ਅੱਛਾ।
ਆਂਦੇ ਨਾ ਘਰੋਂ ਖਾ ਕੇ ਜਾਈਏ ਤਾਂ ਅੱਗੋਂ ਮਿੰਟ ਪਕਾ ਕੇ।
ਨਹੀਂ ਫੇਰ ਹੁਣ ਤੁਸੀਂ ਜਰਦਾ ਜੁਰਦਾ ਖਾ ਕੇ ਜਾਣਾ ਵਾ?
ਸਭ ਕੁਛ ਖਾ ਕੇ ਜਾਣਾ ਵਾ।
ਸਭ ਕੋ ਕੁੜੀ ਆਂਦੀ ਖਾ ਕੇ ਹੀ ਜਾਣਾ ਵਾ।
ਤੇ ਮੁੜ ਕੇ ਲੰਗਰੇ ਕੀ ਖਾਣਾ ਜਾ ਕੇ?
ਲੰਗਰ ਹੀ ਸ਼ਾਮ ਸ਼ਾਮ ਨੂੰ ਆਉਣਾ ਵਾ, ਲੰਗਰ ਦਾ ਵੀ ਛਕਾਂਗੇ ਫੁਲਕਾ।
ਬਾ-
ਹੈਂ?
ਬਾਬੇ ਦੇ ਘਰ ਦਾ ਵੀ,
ਬਾਬਿਆਂ ਨੇ ਗੁੱਸੇ ਹੋ ਜਾਣਾ, ਆਖਣਾ ਇੰਨਾ ਲੰਗਰ ਪਕਾਇਆ ਵਾ ਤੇ ਘਰਾਂ ਚ ਕਿਉਂ ਪਕਾਉਂਦੇ ਆ।
ਬਾਬੇ ਦੇ ਘਰ ਦਾ ਵੀ ਛਕਣਾ ਫੁਲਕਾ। ਬਹੁਤ ਸਵਾਦ ਵਾ, ਬਹੁਤ ਲੰਗਰ ਸਵਾਦ ਆ, ਵਧੀਆ।
ਨਾ ਇਹ ਤਾਂ ਗੱਲ ਹੈ ਹੀ ਆ।
ਬਾਬੇ ਦਾ ਲੰਗਰ ਵੀ ਬੜਾ ਹੁੰਦਾ ਵਧੀਆ।
ਆਹ
ਹਾਂਜੀ
ਭਾਵੇਂ ਘਰੋਂ ਰੱਜ ਪੁੱਜ ਕੇ ਜਾਈਏ ਨਾ, ਫਿਰ ਵੀ ਆਖੀਦਾ ਲੰਗਰ ਦਾ ਪ੍ਰਸ਼ਾਦਾ ਖਾਣਾ ਖਾਣਾ ਵਾ।
ਖਾਣਾ ਖਾਣਾ।
ਆਹੋ।
ਲੰਗਰ ਬਹੁਤ ਸਵਾਦ ਆ ਬਾਬੇ ਦਾ।
ਹੋਰ ਲੰਗਰ ਬੜਾ ਵਧੀਆ ਬਣਦਾ।
ਲੰਗਰ ਜਿਹੜਾ ਕਿ ਨਹੀਂ ਕਿ ਕਰਮਾਂ ਵਾਲੇ ਨੂੰ ਮਿਲਦਾ ਵਾ,
ਹਾਂਜੀ ਹਾਂਜੀ, ਕਰਮਾਂ ਤੋਂ ਬਿਨਾਂ ਕੁਛ ਨਹੀਂ।
ਹੋਰ ਕੀ ਆ?
ਕਰਮਾਂ ਤੋਂ ਬਿਨਾਂ ਨਹੀਂ ਕੁਛ ਵੀ ਮਿਲਦਾ।
ਸੰਗਤ ਤੇ ਪੰਗਤ, ਪੰਗਤ 'ਚ ਬਹਿ ਕੇ ਖਾਓ।
ਜਿਹੜਾ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਣਾ ਨਾ, ਉਹਦੇ ਨਾਲ ਦੀ ਰੀਸ ਕੋਈ ਨਹੀਂ।
ਸੰਗਤ ਤੇ ਪੰਗਤ।
ਬਹੁਤ ਵਧੀਆ ਵਾ।
ਹਾਂ
ਚਲੋ ਮਾਲਕ ਕਿਰਪਾ ਕਰੇ, ਸੁੱਖ ਸੁਗਾਨਾ ਫੇਰ ਮੇਲਾ ਆਵੇ।
ਆਹੋ ਕੇ ਇਦਾਂ ਹੀ ਆ, ਮਾਲਕ ਹਰ ਇੱਕ ਦੇ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਮਾਲਕ।
ਬਾਬਾ ਮੰਝ ਹਰ ਇੱਕ ਦੇ ਚੜ੍ਹਦੀ ਕਲਾ ਰੱਖੀ ਬਾਬਾ।
ਸਾਲ ਪਿੱਛੋਂ ਮੇਲਾ ਆਉਂਦਾ ਵਾ, ਕਿੰਨੀ ਢੀਕ ਹੁੰਦੀ ਨਿਆਣਿਆਂ ਸਿਆਣਿਆਂ ਸਾਰਿਆਂ ਨੂੰ, ਮੇਲੇ ਜਾਣਾ ਵਾ, ਆਹ ਚੀਜ਼ ਲੈਣੀ ਉਹ ਲੈਣੀ ਆ।
ਹੋਰ ਮੇਲਾ।
ਹੂੰ
ਗੁਰਨਵਾਜ ਤੇ ਪੰਘੂੜਿਆਂ ਤੋਂ ਹੀ ਨਹੀਂ ਉਤਰਦਾ।
ਨਹੀਂ, ਉਹ ਨਹੀਂ ਉਤਰਦਾ। ਇਹਨੇ ਵੇਖੀ ਅੱਜ ਸਾਨੂੰ ਕਿਤੇ ਮੇਲਾ ਨਹੀਂ ਵੇਖੀ ਵੇਖਣ ਦੇਣਾ, ਇਹਨੇ ਕਹਿਣਾ ਰਹਿਣਾ ਭੰਗੂੜਿਆਂ ਤੇ ਹੁਣ।
ਕੱਲ ਪਰਸੋਂ ਦੇ ਪੰਘੂੜੇ ਆ ਗਏ ਆ।
ਚਲੋ ਜਾਓ, ਮੇਲਾ ਹੀ ਆ।
ਕੋਈ ਨਹੀਂ, ਉਹ ਵੀ ਸਾਲ ਬਾਅਦ ਆਉਂਦਾ, ਕੋਈ ਗੱਲ ਨਹੀਂ।
ਜਦੋਂ ਤੁਸੀਂ ਪੰਘੂੜਿਆਂ ਦੇ ਵੇਦੇ ਮੇਲੇ ਵੇਦੇ ਜੋ ਨਾਲੇ ਝੂਟੇ ਦਵਾਉਂਦੇ ਜੋ।
ਉਧਰ ਕਰੋ। ਆ ਕੀ ਕੀ ਆਖਣ ਡੇ ਬੀਬੀ?
ਹਾਂਜੀ,
ਮੈਂ ਕਿਹਾ ਉਹ ਵੀ ਮੇਲਾ ਹੀ ਆ, ਜਦੋਂ ਪੰਘੂੜਿਆਂ ਦੇ ਹੁੰਦੇ
ਆ
ਆਹੋ, ਉਹ ਵੀ ਕਮਾਉਣ ਆਏ ਆ, ਕੋਈ ਗੱਲ ਨਹੀਂ।
ਲੈਂਦੇ ਆ ਤੇ ਉਹ ਵੀ ਨਾਲੇ ਮੇਲਾ ਵੇਖੀ ਜਾਂਦੇ ਜੋ, ਨਾਲੇ ਪੋਤਿਆਂ ਨੂੰ ਝੂਟੇ ਦਵਾਈ ਜਾਂਦੇ ਜੋ।
ਆਹੋ ਕੇ ਤੇ ਚਲੋ ਉਹ ਵੀ ਵਿਚਾਰੇ ਲੈ ਕੇ ਆਉਂਦੇ ਪੰਘੂੜੇ, ਉਹਨਾਂ ਨੂੰ ਥੋੜੇ ਬਹੁਤੇ ਪੈਸੇ ਹੋ ਜਾਣ ਚੱਲ।
ਆਹੋ, ਉਹਨਾਂ ਨੂੰ ਵੀ ਆਸ ਹੁੰਦੀ ਆ।
ਉਹਨਾਂ ਨੂੰ ਕਮਾਈ ਦਾ ਸਾਧਨ ਉਹਨਾਂ ਦਾ ਵੀ ਬਣਿਆ।
ਹਾਂ, ਹੋਰ ਕੀ ਆ।
ਲਾਈਵ ਚੱਲਣਾ ਵਾ ਆਖਣ ਡਏ ਆ। ਉਹ 'ਚ ਇਹ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਭੈਣ ਭਰਾ ਸਾਰੇ ਵੇਖਣਗੇ।
ਉਹ ਚੈਨਲ ਹੈਗਾ ਪੀ ਬੀ ਜ਼ੀਰੋ ਛੇ ਤੇ ਲਾਈਵ ਸਟੂਡੀਓ,
ਗ੍ਰੈਂਡ ਕਰਕੇ ਕਰ ਲਓ ਤੇ
ਅੱਛਾ, ਉਹ ਚੈਨਲ ਦਾ ਨਾਮ ਆ?
ਠੀਕ
ਉਹ ਚੈਨਲ ਤੇ ਮੇਲਾ ਚੱਲ ਰਿਹਾ, ਉਹ ਲਾਈਵ ਚੱਲਣਾ।
ਅੱਛਾ
ਪੀ ਬੀ ਜ਼ੀਰੋ ਛੇ ਲਾਈਵ ਸਟੂਡੀਓ ਇਹ ਚੈਨਲ ਆ।
ਅੱਛਾ।
ਹੂੰ
ਸਾਰੇ ਭੈਣ ਭਰਾ ਕੋਈ ਦੂਰ ਨੇੜੇ ਵਾਲਾ ਜਿਹੜਾ ਆਵੇ ਉਹ ਵੇਖ
ਬਾਹਰ ਜਾਣਾ ਪਕੌੜੇ।
ਆਹੋ, ਉੱਥੇ ਖਾਣੇ ਆ।
ਸਕਦਾ ਵਾ।
ਆਹੋ, ਕੋਈ ਵੀ ਸਾਰੇ ਜਿਹੜੇ ਦੂਰ ਬੈਠੇ ਆ ਉਹ ਮੇਲਾ ਵੇਖ ਸਕਦੇ ਇਸ ਚੈਨਲ ਤੇ।
ਇਹਨਾਂ ਨੇ ਕਾਕਾ ਨੇ ਕੱਢੇ ਕੱਢੇ ਆ।
ਹੂੰ
ਇਹ
ਉਹਨਾਂ ਨੇ ਆਖਿਆ
ਹੂੰ
ਉਹਨਾਂ ਨੇ ਆਉਣਾ ਇੱਥੇ।
ਨਹੀਂ ਨਹੀਂ, ਇਹਨਾਂ ਜਾਣਾ।
ਤੇ ਚਲੋ ਕੋਈ ਨਹੀਂ, ਹੁਣ ਮੇਲੇ ਜਾ ਕੇ ਦਰਸ਼ਨ ਕਰਾਉਂਦੇ ਆ ਸਾਰੀਆਂ ਸੰਗਤਾਂ ਦੇ, ਨਾਲੇ ਗੁਰਦੁਆਰਾ ਸਾਹਿਬ ਦੇ ਭਾਈ ਮਾਂ ਸਾਹਿਬ ਦੇ ਦਰਸ਼ਨ ਕਰਾਵਾਂਗੇ, ਹਨਾ।
ਆਂਦੇ ਵੀ ਮਾਸੀ ਚੱਲ ਜੀਏ ਮੇਲੇ।
ਆਹੋ ਕੇ ਗੁਰੂ ਘਰ ਦਾ ਦਰਸ਼ਨ ਪਹਿਲੋਂ ਤੇ ਹੋਰ ਗੱਲ ਮਗਰੋਂ।
ਹਾਂ ਬਿਲਕੁਲ ਬਿਲਕੁਲ।
ਮੈਂ ਕਿਹਾ ਮੱਖੀਆਂ ਨਾ ਪੈ ਜਾਣ ਢੱਕਦਾ। ਕੀ ਕਹਿੰਦੇ?
ਚਲੋ ਠੀਕ ਆ। ਲਓ ਜੀ, ਚੱਲ ਪਈਆਂ ਜੇ ਪੂੜੀਆਂ ਹੁਣ।
ਆਹੋ, ਹੁਣ ਖਾਣ ਵਾਲੇ ਆ ਜਾਓ ਫਟਾਫਟ।
ਆ
ਨੇੜੇ ਵਾਲੇ ਤੇ ਛੇਤੀ ਆ ਜਾਣੇ, ਉਹ ਆ ਜਾਓ ਪਹਿਲੋਂ।
ਜਿਹੜੇ ਲਾਗੇ ਆ ਉਹ ਆ ਜਾਣ, ਹਨਾ।
ਆਹੋ, ਜੇ ਆ ਰਘਬੀਰ ਹੋਣਾ ਨੇ ਆਉਣਾ ਮੇਲੇ ਅੱਜ, ਮਨਪ੍ਰੀਤ ਹੋਣਾ ਨੇ, ਰਾਣੋ ਹੋਣਾ ਨੇ, ਸਾਰੇ ਟੀਮ ਮੈਂਬਰਾਂ ਨੇ ਜਿੰਨੇ ਵੀ ਆ ਉਹਦੇ ਹੋਣਾ ਨੇ ਆਉਣਾ।
ਹਾਂ ਆ
ਤੇ ਸਾਰੇ ਜਾਣੇ ਆਓ ਤੇ ਆਣ ਕੇ ਤੇ ਲੰਗਰ ਪ੍ਰਸ਼ਾਦੇ 'ਚ
ਹਿੱਸਾ ਪਾਓ।
ਹਿੱਸਾ ਨਹੀਂ ਪਾਓ, ਬਹਿ ਕੇ ਖਾਓ, ਮਤਲਬ ਕਿ ਖਾਣ ਵਾਲਿਆਂ 'ਚ
ਅੱਛਾ, ਮੈਂ ਮੈਂ ਘਰੇ ਆਂਦੀ ਹਿੱਸਾ ਪਾਓ।
ਨਹੀਂ, ਖਾਣ ਵਾਲਿਆਂ 'ਚ ਹਿੱਸਾ ਪਾਓ ਆਣ ਕੇ।
ਅੱਛਾ,
ਆਹੋ, ਕਿਉਂਕਿ ਮੁੜ ਕੇ ਫਿਰ ਆਪਾਂ ਵੀ ਮੇਲੇ ਜਾਣਾ ਨਾ।
ਅੱਗ ਬੜੀ ਲਟਾ ਲੱਟ ਬਲਣ ਡਈ ਆ।
ਆਹੋ, ਅੱਗ ਪਤਾ ਕੀ, ਗੈਸ ਤੇ ਤਾਂ ਕਹੀਦਾ ਵਾ ਤੇ ਗੈਸ ਤੇ ਨਹੀਂ ਉਹ ਗੱਲ ਬਣਦੀ, ਸੇਕ ਨਹੀਂ ਪੈਂਦਾ।
ਹਾਂ ਹਾਂ ਹਾਂ।
ਮੈਂ ਤਾਂ ਆਖਣ ਡਈ ਲੋਹ ਤੇ ਵੱਡੀ ਕੜਾਹੀ ਰੱਖੀ ਤੇ ਮੰਨੀ ਨਹੀਂ ਕੁਲਜੀਤ।
ਅੱਛਾ।
ਆਂਦੀ ਚੁੱਲ੍ਹੇ ਤੇ ਠੀਕ ਆ, ਨਾਲ ਨਾਲ ਏਦਾਂ ਗਰਮ ਗਰਮ।
ਆਹੋ, ਇਹ ਵੀ ਗੱਲ ਠੀਕ ਆ।
ਆਹੋ, ਤੇ ਮੈਂ ਕਿਹਾ ਏਦਾਂ ਹੀ ਕਰ ਲੈਨੇ ਆ।
ਠੀਕ ਆ।
ਅੰਦਰ ਪਰੌਣੀਆਂ ਨੂੰ ਵੀ ਡਾਇਆ ਪੂੜੀਆਂ ਵੇਲਣ, ਕੋਈ ਗੰਢਾ ਚੀਰਨ ਡਿਆ, ਕੋਈ ਕੋ ਕਰਨ ਡਿਆ। ਆ ਫੇਰ ਕੱਢ ਕੇ ਫੜਾ ਗਈਆਂ ਵਾ ਵੀ ਇਹ ਕੱਢੋ ਤੇ ਗਾੜੀ।
ਹੁਣ ਕੀ ਫੜਾ ਗਈਆਂ ਤੈਨੂੰ?
ਆ ਫੇਰ ਬੇਸਣ ਗੰਢਾ ਸਭ ਕੁਝ ਫੜਾ ਕੇ।
ਉਹਨਾਂ ਨੇ ਉਹਨਾਂ ਨੇ ਸੱਸ ਅੱਜ ਚੌਂਕੇ ਚੜਾਈ ਆ।
ਆਹੋ, ਇਹ ਤੇ ਮੈਂ ਹਲਵਾਈਆਂ ਵਾਂਗੂ ਸ਼ਾਮਾਂ ਤੱਕ ਇਸੇ ਕੰਮ 'ਚ ਹੀ ਰਹੂੰਗੀ ਫਿਰ।
ਹੂੰ।
ਹੁਣ ਆਹ ਕੱਢ ਦੇਣੀ ਚਿਪਸ ਥੋੜੇ ਜਿਹੇ।
ਆਹ ਕੱਢੀ ਜਾ ਕੇ ਜੋ ਮਰਜ਼ੀ ਕੱਢੀ ਜਾ, ਹੁਣ ਬੈਠੀ ਤੇ ਹੈਗੀ ਆ।
ਆਹੋ, ਉਹ ਤੇ ਹੁਣ ਮੈਂ ਡਈ ਆ।
ਆਹ।
ਪੱਟੀਆਂ ਪੀੜੀਆਂ ਮਿਲੀਆਂ, ਸਭ ਕੁਝ ਵਧੀਆ।
ਹਾਂ, ਹੁਣ ਸਿਆਣੇ ਹੱਥੀਂ ਇਦਾਂ ਕਰੀ ਨਾ, ਰੋਟੀਆਂ ਪਕਾ ਹੀ ਲਵੀਂ ਹੁਣ ਬੈਠੀ।
ਹੂੰ। ਅੱਛਾ, ਇੰਨਾ ਕੰਮ ਨਹੀਂ ਮੈਂ ਕਰ ਸਕਦੀ ਤੇ ਨਾ ਮੈਂ ਕਰਨਾ ਇਹ ਕੰਮ।
ਲੈ ਲੈ ਲੈ, ਤੇ ਰੋਟੀਆਂ ਕਿਹਨੇ ਪਕਾਉਣੀਆਂ ਬਈ?
ਲਿਆਓ ਤੁਹਾਡਾ ਲੂਣ ਵੇਖ ਕੇ ਪਕੌੜਿਆਂ ਦਾ।
ਆ ਪਕੌੜਿਆਂ ਦਾ ਲੂਣ।
ਸਾਡਾ ਲੂਣ ਨਾ ਵੇਖੋ, ਸਾਨੂੰ ਤੁਸੀਂ ਵੱਢਣਾ ਵਾ ਹੁਣ। ਆਂਦੀ ਲਿਆਓ ਤੁਹਾਡਾ ਲੂਣ ਵੇਖੀਏ।
ਆਹੋ, ਸਾਡਾ ਲੂਣ ਕੀ। ਹੂੰ।
ਚੱਲ ਅੱਛਾ, ਵੇਖੋ ਭੈਣ ਜੀ ਲੂਣ ਤੁਸੀਂ, ਨਾਲੇ ਖਾਓ।
ਹਾਂ। ਨਾ।
ਪਲੇਟਾਂ ਲਿਆਓ। ਘੱਟ ਵਾ ਤੁਸੀਂ ਤਾਂ ਆਖਣੇ ਸਾਹਿਬ ਆਖਣਾ ਲੂਣ ਜ਼ਿਆਦਾ ਵਾ।
ਲੂਣ ਬਹੁਤ ਆ, ਲੂਣ ਬਹੁਤ ਆ। ਲੂਣ ਜ਼ਿਆਦਾ ਮੈਨੂੰ ਲੱਗਣ ਡਿਆ।
ਹੂੰ।
ਹੂੰ। ਚੱਲ ਕੋਈ ਨਹੀਂ, ਵੇਖ ਲਓ, ਕਰਾਰੇ ਚੰਗੇ ਹੁੰਦੇ ਆ।
ਅਜੇ ਤੇ ਆਹ ਨਿਕਲਣਾ ਫੇਰ ਭੁਰਦੇ ਆ ਉਹ ਬਾਅਦ ਚ।
ਆਹੋ।
ਅਜੇ ਤੇ ਇਹਦੇ ਇਹਦੇ ਵਿੱਚ ਬਥੇਰਾ ਵਾ। ਮੈਂ ਥੋੜੀ ਜਿਹੀ ਪੂੜੀਆਂ ਕੱਢ ਲੈਣੀ ਆ, ਫਿਰ ਨਾਲ ਨਾਲ ਹੀ ਚੱਲੀ ਜਾਊਗਾ ਨਾ ਕੰਮ। ਇੱਕ ਪੂਰ ਪਕੋ ਆਦਾ ਪੂੜੀਆਂ ਦਾ, ਇੱਕ ਆਲੂ ਚਿਪਸ ਦਾ, ਇੱਕ ਪਕੌੜਿਆਂ ਦਾ।
ਆਹ।
ਆਹ ਘੱਟ ਫੁੱਲੀ ਆ, ਆਹ ਕੋਈ ਰੱਜਿਆ ਲੱਗਦਾ।
ਚੱਲ ਕੋਈ ਨਹੀਂ, ਘੱਟ ਫੁੱਲੀ ਆ ਤੇ ਅਸੀਂ ਕਿਹੜੀਆਂ ਵੇਚਣੀਆਂ ਵਾ, ਖਾਣੀਆਂ ਹੀ ਆ।
ਹਾਂ, ਇਹ ਤਾਂ ਗੱਲ ਹੈ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਕੌੜੇ ਖਾਓ, ਪਕੌੜੇ ਜਿਹੜੇ ਆ। ਲੈ ਲੈ ਮੰਮੀ ਨੂੰ। ਆ ਲੈ ਮੰਮੀ। ਇਹ ਪਰੌਣੇ ਮਗਰੋਂ ਆ ਗਏ ਆ ਚੱਲਦੇ ਫਿਰਦੇ, ਇਹਨਾਂ ਨੂੰ ਸਮੈਲ ਆ ਗਈ ਆ।
ਸਾਨੂੰ ਸਮੈਲ ਆ ਗਈ ਤੁਹਾਡੇ ਤੇਲ ਦੀ। ਪਕੌੜਿਆਂ ਦੀ, ਪਕੌੜੇ ਖਾਣ ਦੀ।
ਹੁਣ ਤੁਸੀਂ ਪਕੌੜੇ ਖਾ ਕੇ ਤੇ ਮੇਲਾ ਵੇਖਣਾ ਵਾ।
ਠੀਕ ਆ। ਕੋਈ ਨਹੀਂ, ਵੇਖਾਂਗੇ ਤੇ ਵੇਖਾਂਗੇ, ਮੇਲਾ ਵੇਖਣ ਆਏ ਆ।
ਚਲੋ ਹੋ ਤਿਆਰ ਤੁਸੀਂ ਵੀ। ਪਹਿਲਾਂ ਤਾਂ ਪਕੌੜੇ ਖਾ ਕੇ ਤੇ ਮੈਂ ਖਾਵਾਂ ਬਾਅਦ ਚ, ਤੁਸੀਂ ਪਕਾਓ ਰੋਟੀਆਂ ਹੁਣ।
ਠੀਕ ਆ।
ਜਿਹੜੇ ਮਗਰੋਂ ਆਏ ਉਹਨਾਂ ਨੂੰ ਵੀ ਕੰਮ ਕੋਈ ਨਾ ਕੋਈ ਦੇਣਾ ਚਾਹੀਦਾ ਵਾ।
ਇੱਧਰ ਘੁਮਾ ਦੇ।
ਠੀਕ ਆ ਕਮਲ?
ਠੀਕ ਆ, ਠੀਕ ਆ।
ਇੱਕ ਜਾਣੀ ਆਟੇ ਪਾਣੀ ਪਾ ਲਓ, ਇੱਕ ਜਾਣੀ ਜਰਦਾ ਬਣਾ ਲਓ।
ਚਲੋ ਚੰਗਾ ਵੀ ਚੌਲ ਮੱਥੇ ਵਧੀਆ ਨਹੀਂ ਜਾਂਦਾ।
ਆਹੋ, ਉੱਥੇ ਗੁਰਦੁਆਰੇ ਵੀ ਸੇਵਾ ਹੀ ਆ, ਵੀ ਸੇਵਾ ਹੀ ਆ ਕਿ ਸੰਗਤ ਹੀ ਆ ਵੀ।
ਆਹੋ।
ਬਾਕੀ ਪਕੌੜੇ ਜਿਹੜੇ ਆ ਉਹ ਹੋਣ ਡੇ ਤਿਆਰ ਅਜੇ, ਅਜੇ ਖਾਣ ਵਾਲੇ ਵੀ ਅੰਦਰ ਹੈਗੇ ਆ।
ਗਰਮੀ ਆਉਂਦੀ ਨਹੀਂ ਤਕੜੀ ਬਣਾਈ ਦੀ
ਤਾਂ ਤੁਸੀਂ ਗਾੜੀ ਕੂੰਜਾਂ ਹੀ ਨਹੀਂ ਪਕੌੜਿਆਂ ਖਾ ਫੜ ਕੇ।
ਆਹੋ।
ਸ਼ਰਮ ਆਉਂਦੀ ਆ ਨਹੀਂ ਕਦੀ ਕੀਤੀ।
ਲੈ ਦੱਸ,
ਹੁਣ ਹਾਈ ਚੱਲੀਆਂ, ਹਾਈ ਪਾਈ ਰੱਖ।
ਤੁਸੀਂ ਆ ਨਵੇਂ ਸੂਟ ਤੇ ਹੁਣੇ ਪਾ ਲਏ ਤੇ ਵਿਆਹ 'ਚ ਕੀ ਜਿੱਦਾਂ ਸਟੋਲ ਹੁੰਦਾ ਏਦਾਂ ਲੱਗਣ ਡਈ ਚੁੰਨੀ ਤੇਰੀ।
ਅਸਲ ਤੇ ਮੱਠੀਆਂ ਵੀ ਸੁੱਕ ਗਈਆਂ ਤੇ ਪਕੌੜੇ ਵੀ।
ਹਾਂ ਹਾਏ ਬੇਬੀ, ਮੇਰਾ ਜ਼ੋਰ ਲੱਗ ਗਿਆ ਵਾ ਤੇ ਬੀਬੀ ਆਂਦੀ ਮੱਠੀਆਂ ਵੀ ਸੁੱਕ ਗਈਆਂ ਤੇ ਪਕੌੜੇ ਵੀ ਸੁੱਕ ਗਏ
ਹਾਂਜੀ।
ਆਵੇ ਆਵੇ ਸੁੱਕੀ ਖਾਧੀ ਜਾਂਦੇ ਤੇ ਖਾ।
ਆ। ਤੇ ਕੋਈ ਨਹੀਂ, ਆ ਫੁੱਲ ਫੁੱਲ ਕੇ ਲੱਥਣ ਲੱਗੀਆਂ, ਉਹ ਤੁਹਾਨੂੰ ਦਿੰਨੇ ਹੁਣੇ, ਕਿਹੜੀ ਗੱਲ ਕੀਤੀ। ਇੱਕੋ ਮਿੰਟ ਵਾ ਬਸ, ਹੁਣੇ ਪੂੜੀ ਪਾ ਦਿੰਨੇ ਆ ਤੇ ਤੁਹਾਨੂੰ ਲਾ ਦਿੰਨੇ ਆ। ਬਾਕੀ ਚਲੋ ਤੁਹਾਨੂੰ ਵਿਖਾਲਦੇ ਆ ਜੀ ਮੇਲਾ ਗਾੜੀ ਜਾ ਕੇ।